ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂ ਬਣ ਕੇ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ, ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਸੰਗ ਜੁੜ ਗਏ। ਹੋ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।
ਇਹੋ ਰਹਿਆ ਨਿਰਵਾਣ।
ਹੱਥ ਸਿਰ ਤੋਂ ਉੱਠਿਆ ਬਾਪੂ ਦਾ,
ਗੁਰਦੁਆਰਾ ਲੰਗਰ ਸਾਹਿਬ ਅਸੀਂ ਸਾਰੇ ਜਾਣਦੇ
ਛਾਵਾਂ ਨਾ ਜੁੜੀਆਂ।
ਤਖਤ
ਕਿੱਥੋਂ ਲੱਭ ਲਿਆਵਾਂ ਅੰਮੜੀ, ਰਾਵਾਂ ਨਾ ਮਿਲੀਆਂ।
ਉਹਨਾਂ ਸਾਰਿਆਂ ਨੂੰ ਪਤਾ ਹੈ।
ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਸੰਗ ਜੁੜ ਗਏ।
ਇਤਨੀ ਮਹਾਨ ਤੇ ਵੱਡੀ ਸੇਵਾ ਹੈ।
ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।
ਉਹਨਾਂ ਸੇਵਾਵਾਂ ਦੇ ਵਿੱਚ
ਪੈਸਾ ਇਕੱਠਾ ਕਰ ਕਰਕੇ
ਵਾਹ ਵਾਹ।
ਕਦੋਂ ਕੌਣ ਰੱਜਿਆ ਈ। ਲੰਕਾ ਸੋਨੇ ਦੀ ਕਹਾਉਣ ਵਾਲਾ ਵੀ ਖਾਲੀ ਹੱਥ ਭੱਜਿਆ ਈ।
ਵਾਹ।
ਹੋ ਲੰਕਾ ਸੋਨੇ ਦੀ ਕਹਾਉਣ ਵਾਲਾ ਵੀ ਖਾਲੀ ਹੱਥ ਭੱਜਿਆ ਈ।
ਉਸ ਨੂੰ ਗੁਰਮੁਖ ਗੁਰਮੁਖ ਜਿਹੜਾ ਹਮੇਸ਼ਾ
ਖੁਸ਼ੀਆਂ ਨੂੰ ਆਪੇ ਤੂੰ ਬੁਲਾਉਣਾ ਸੋਹਣਿਆ, ਤੈਨੂੰ ਦੇਣ ਕਿਸੇ ਆਉਣਾ ਵੀ ਨਾ।
ਚੱਲ ਹੱਸ ਕੇ ਤੂੰ ਜ਼ਿੰਦਗੀ ਨੂੰ ਜੀ ਸੋਹਣਿਆ, ਰੋਂਦਿਆਂ ਨੂੰ ਕੋਈ ਪੁੱਛਦਾ ਹੀ ਨਾ।
ਕੋਈ ਨਾ ਬੰਦਾ।
ਚੱਲ ਹੱਸ ਕੇ ਤੂੰ ਜ਼ਿੰਦਗੀ ਨੂੰ ਜੀ ਲੈ ਸੋਹਣਿਆ, ਰੋਂਦਿਆਂ ਨੂੰ ਕੋਈ ਪੁੱਛਦਾ ਹੀ ਨਾ।
ਵਾਹ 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 ਵਾਹ। ਕੌਣ ਦਾਣੇ ਦੇਣ ਆਉਂਦਾ ਕੋਈ? ਜੋ ਕਰਨਾ ਆਪੇ ਕਰਨਾ ਪੈਣਾ। ਬੱਚੇ ਪੜ੍ਹਾਉਣੇ ਨੇ ਆਪੇ ਪੜ੍ਹਾਉਣੇ ਨੇ, ਘਰ ਬਣਾਉਣਾ ਆਪੇ ਬਣਾਉਣਾ, ਸਾਰਾ ਕੁਝ ਆਪ ਹੀ ਕਰਨਾ। ਫਿਰ ਆਪਣੇ ਆਪ ਤੇ ਮਿਹਨਤ ਕਰੋ, ਆਪਣੀ ਘਾੜਤ ਘੜੋ, ਆਪਣੇ ਆਪ ਨੂੰ ਬਾਹਰ ਕੱਢੋ। ਕਿੱਡੇ ਕਹੇ ਤੁਸੀਂ ਆਪਣੇ ਆਪ ਨੂੰ ਵੱਡਿਆਂ ਕਰੋ। ਜੇ ਸਾਰਾ ਕੁਝ ਆਪ ਕਰਨਾ, ਰੱਬ ਨੂੰ ਵੱਡਿਆਂ ਨਾ ਕਰੋ, ਆਪਣੇ ਆਪ ਨੂੰ ਵੱਡਿਆਂ ਕਰੋ। ਰੱਬ ਤੁਹਾਡੇ ਵਿੱਚ ਹੀ ਹੈ। ਆਪਣੇ ਆਪ ਨੂੰ ਵੱਡਾ ਕਰੋ ਥੋੜਾ ਜਿਹਾ। ਜੇ ਮੁਸ਼ਕਲਾਂ ਵੱਡੀਆਂ ਨੇ ਤੇ ਆਪਣੇ
ਜਥੇਦਾਰ ਸਾਡੇ ਬਾਬਾ ਜੀ ਬਾਬਾ ਸੁਖਵੇਲ ਸਿੰਘ ਫੌਜੀ ਸਾਹਿਬ, ਜਥੇਦਾਰ ਬਾਬਾ ਜਗਤਾਰ ਸਿੰਘ ਜੀ, ਜਥੇਦਾਰ ਬਾਬਾ ਮੰਗਾ ਸਿੰਘ ਜੀ, ਇਹ ਸਾਰੇ ਜਥੇਦਾਰਾਂ ਦੀ ਆਪ ਜੀ ਨੇ ਸੰਗਤਾਂ ਨੇ ਮਹਾਂਪੁਰਖਾਂ ਵੱਲੋਂ ਹਾਜ਼ਰੀ ਪ੍ਰਵਾਨ ਕਰਨੀ। ਤੇ ਮਹਾਂਪੁਰਖਾਂ ਦਾ ਇਹੋ ਹੁਕਮ ਆ ਕਿ ਭਾਈ ਆਪ ਜੀ ਨੇ ਭਾਣਾ ਮੰਨਣਾ। ਮਹਾਂਪੁਰਖ ਉਹਨਾਂ ਦਾ ਇਹੋ ਹੀ ਵਚਨ ਆਪ ਜੀ ਨੇ ਕਮਾਉਣਾ ਕਿ ਮਾਲਕ ਦਾ ਭਾਣਾ ਮੰਨਣਾ, ਕਿਉਂਕਿ ਮਹਾਰਾਜ ਵੀ ਕਹਿੰਦੇ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਮਹਾਰਾਜ ਕਹਿੰਦੇ ਉਹ ਸਿੱਖ ਆ ਸਾਡਾ ਜਿਹੜਾ ਭਾਣੇ ਵਿੱਚ ਰਹਿੰਦਾ ਹੈ। ਜੇ ਦੁੱਖ ਆਵੇ ਤੇ ਸਮਝਣਾ ਵੀ ਮਾਲਕ ਦੀ ਦਾਤ ਆ, ਜੇ ਸੁੱਖ ਆਵੇ ਤੇ ਸਮਝਣਾ ਵੀ ਉਹ ਮਾਲਕ ਦੀ ਦਾਤ ਆ। ਮਹਾਰਾਜ ਜੀ ਕਿਰਪਾ ਕਰਨ, ਭਾਣਾ ਮੰਨਣ ਦਾ ਬਲ ਊਦਮ ਬਖਸ਼ਣ, ਕਿਉਂਕਿ ਇਹ ਪਰਿਵਾਰ ਦੀ ਬੜੀ ਵੱਡੀ ਕਮਾਈ ਆ, ਬੜੀ ਵੱਡੀ ਸੇਵਾ ਵਾ। ਇਹ ਗੁਰਮੁਖ ਪਰਿਵਾਰ ਨੇ ਸਾਡੇ ਸਤਿਕਾਰਯੋਗ ਸਵਰਗਵਾਸੀ ਬਾਪੂ ਜੀ ਬਾਪੂ ਸ਼ਿੰਗਾਰਾ ਸਿੰਘ, ਜਿਨ੍ਹਾਂ ਨੇ ਦੋ ਆਪਣੇ ਹੀਰੇ ਵਰਗੇ।
ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂ ਬਣ ਕੇ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ,
ਸਹਿਜ ਸੇਤੀ
ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਸੰਗ ਜੁੜ ਗਏ।
ਰਾਗ ਰਤਨ ਪਰਵਾਰ ਪਰੀਆਂ,
ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।
ਸ਼ਬਦੋ ਤਾਂ ਕਾ ਬੋਲ ਹਰੀ ਕੇਰਾ। ਕਹੇ ਨਾਨਕ ਆਨੰਦ ਹੋਆ,
ਜਦੋਂ ਲੱਗੇ ਕਰਨ ਕਮਾਈਆਂ,
ਏ ਮਨ ਮੇਰਿਆ ਤੂੰ
ਉਦੋਂ ਮਾਪੇ ਤੁਰ ਗਏ।
ਹਰ ਨਾਲ ਰਹੋ ਤੂੰ ਮਨ ਮੇਰੇ।
ਹੱਥ ਸਿਰ ਤੋਂ ਉੱਠਿਆ ਬਾਪੂ ਦਾ,
ਅੰਗੀਕਾਰ ਕਰੇ ਤੇਰਾ,
ਛਾਵਾਂ ਨਾ ਜੁੜੀਆਂ।
ਸਭਨਾ ਕਲਾ ਸਮਰੱਥ ਸੁਆਮੀ।
ਕਿੱਥੋਂ ਲੱਭ ਲਿਆਵਾਂ ਅੰਮੜੀ ਰਾਵਾਂ ਨਾ।
ਕਹੇ ਨਾਨਕ ਮਨ ਮੇਰੇ।
ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਸੰਗ ਜੁੜ ਗਏ।
ਸਾ
ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ। ਇਹ ਅਰਦਾਸ ਕਰਿਆ ਕਰੋ, ਰੱਬ ਸਭ ਦੇ ਮਾਪਿਆਂ ਨੂੰ ਸਲਾਮਤ ਰੱਖੇ। ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਇਆ। ਜੇ ਮਾਂ ਹੁੰਦੀ ਅੱਜ ਜਿਉਂਦੀ ਹੋ, ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਤੁਰ ਕਰਮ ਪਾਇਆ ਤੁਧ ਜਿਨ ਸੋ ਸੇ ਨਾਮ
ਜੇ ਮਾਂ ਹੁੰਦੀ ਅੱਜ ਜਿਉਂਦੀ,
ਕਹੇ ਨਾਨਕ ਸਹਿਜ ਹੋਆ,
ਪੁੱਛਦੀ ਹਾਲ ਮੇਰਾ,
ਅਨੰਦ ਵਿਸ਼ਨੂੰ ਮੰਡ ਭਾਗ ਵਿਛੋੜੋ
ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ
ਮਾਂ ਦਿਆਂ ਪੈਰਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ,
ਮੁਖ ਰੋਗ ਸੰਤਾਪ ਉਤਰੇ।
ਸੰਤ ਸਾਜਨ ਭਏ ਸਰਸੇ,
ਸ਼ਾਮ ਨੂੰ ਮੁੜ ਕੇ ਜਦ ਮੈਂ ਆਪਣੇ ਘਰ ਆਉਂਦਾ,
ਪ੍ਰਭ ਦੇ
ਮਾਂ ਵੀ ਹੱਸ ਕੇ ਕਹਿੰਦੀ, ਮਾਂ ਵੀ ਹੱਸ ਕੇ ਕਹਿੰਦੀ, ਖੁਸ਼ ਰਹੋ ਲਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ
ਜੇ ਮਾਂ ਹੁੰਦੀ ਅੱਜ ਜਿਉਂਦੀ ਹੋ,
ਕਰਮੀ ਆਪੋ ਆਪਣੀ, ਜਿਨੇ ਨਾਮ ਧਿਆਇਆ।
ਇਹ ਸੱਚ ਹੈ। ਹੋ ਕਦੇ ਮਾਂ ਨਾਲ ਜਾਵੀਂ ਰੱਬਾ ਜੱਗ,
ਨਾਨਕ ਤੇ ਮੁਖ ਉਜਲੇ,
ਮਾਵਾਂ ਬਿਨਾ ਕੋਈ ਨਹੀਂ ਹੁੰਦਾ।
ਜਿਨੀ ਨਾਮ ਧਿਆਇਆ।
ਕਦੇ ਮਾਂ ਨਾਲ ਲਿਜਾਈਂ ਰੱਬਾ ਜੱਗ, ਮਾਵਾਂ ਬਿਨਾ ਕੋਈ ਨਹੀਂ ਹੁੰਦਾ।
ਨਾਨਕ ਤੇ ਮੁਖ ਉਜਲੇ।
ਕਦੇ ਮਾਂ ਨਾਲ
ਤੂੰ ਠਾਕੁਰ ਤੁਮ
ਲਿਜਾਈਂ ਰੱਬਾ ਜੱਗ,
ਸਹਾਇ। ਬਾਰਿਸ਼ ਬਖਸ਼ੀ
ਉਹ ਕਦੇ ਮਾਂ ਨਾਲ
ਗੁਰੂ ਨਾਨਕ ਨੇ ਧਿਆਏ ਭਏ ਸਹਾਇ। ਜਿਨ੍ਹਾਂ ਡਿਠੇ ਤਿਨ੍ਹਾਂ ਸਿਮਰੋ ਜੀ ਹਰਿ ਰਾਏ। ਤੇਰਾ ਦਰਸ਼ਨ ਧਿਆਈਏ ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿੰਘ ਜੀਏ ਮਨ ਤੇ ਆਏ ਗੁਰਸਾਈ ਗੁਰੂ ਸਹਾਇ।
ਮਾਵਾਂ,
ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾਈ ਗੁਰੂ ਸਹਾਇ।
ਹੋ ਮਾਵਾਂ ਬਿਨਾ ਜੀ
ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਥਾਂ ਦਰਸ਼ਨ ਦੀਦਾਰ ਪਿਆਰਿਆਂ ਨੂੰ ਵੇਖੀਏ।
ਕੋਈ ਨਹੀਂ ਹੁੰਦਾ।
ਖਾਲਸਾ ਜੀ ਬੋਲੋ।
ਮਾਵਾਂ ਬਿਨਾ ਜੀ,
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 22 ਮਹੰਤਾਂ, ਦਸਵਿਆਂ ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਰੀ ਦੇਗ ਕੀਰਤਨ ਕੀਤਾ, ਪੰਜਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਉਹ ਕਦੇ ਮਾਂ ਨਾਲ ਲਿਜਾਵੀਂ ਰੱਬਾ ਜੱਗ ਤੋਂ, ਮਾਵਾਂ ਬਿਨਾ ਕੋਈ ਨਹੀਂ। ਕਦੇ ਮਾਂ ਨਾਲ ਲਿਜਾਵੀਂ ਰੱਬਾ ਜੱਗ, ਮਾਵਾਂ ਬਿਨਾ ਕੋਈ ਨਹੀਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ਹੀਦ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਕਿਰਕੜੀਆਂ ਤੇ ਬੜੇ ਮਾਇਆ ਨਾਲ ਪਿਆਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਨਹੀਂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ।
ਮਾਵਾਂ ਬਿਨਾ ਕੋਈ ਨਹੀਂ, ਮਾਵਾਂ ਬਿਨਾ ਕੋਈ
ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤੇ ਰਾਖੇ ਹੇ ਅਕਾਲ ਪੁਰਖ ਵਾਹਿਗੁਰੂ। ਆਪ ਜੀ ਦੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪਿਆਰੇ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਮਹਾਰਾਜ ਆਪ ਜੀ ਦੇ ਹੁਕਮ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ, ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਨੇ ਜਿੰਨੇ ਸਵਾਸ ਦੇ ਕੇ ਉਹਨਾਂ ਨੂੰ ਸੰਸਾਰ ਤੇ ਭੇਜਿਆ, ਓਨੇ ਸਵਾਸਾਂ ਦੀ ਪੂੰਜੀ ਨੂੰ ਪੂਰੀਆਂ ਕਰਦਿਆਂ ਹੋਇਆਂ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਲੋਕ ਤੋਂ ਪਰਲੋਕ ਗਮਨ ਕਰ ਗਏ ਹਨ। ਉਹਨਾਂ ਦੇ ਨਿਮਿਤ ਸਮੂਹ ਹੀ ਪਰਿਵਾਰ ਵੱਲੋਂ ਇਕੱਤਰ ਹੋ ਸਗਲੀ ਚਿੰਤ ਮਿਟਾਈ ਦੇ ਮਹਾਂਵਾਕਾਂ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ। ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਏ ਗਏ ਮਹਾਰਾਜ ਸੱਚੇ ਪਾਤਸ਼ਾਹ ਜੀ। ਉਪਰੰਤ ਇਲਾਹੀ ਗੁਰਬਾਣੀ ਦਾ ਕੀਰਤਨ ਹੋਇਆ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਮਹਾਰਾਜ ਜੀਓ, ਕਥਾ ਵਿਚਾਰ ਹੋਈ, ਕਿਰਪਾ ਕਰਨੀ। ਪੜ੍ਹੀ ਸੁਣੀ ਗੁਰਬਾਣੀ ਕੀਰਤਨ ਕਥਾ ਦਾ ਭਾਵ ਆਪ ਜੀ ਨੇ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਰੂਹ ਦਾ ਭਲਾ ਕਰਨਾ, ਰੂਹ ਨੂੰ ਸ਼ਾਂਤੀ ਦੀ ਯਾਤਰਾ ਕਰਦਿਆਂ ਹੋਇਆਂ ਜੀਵ ਤੋਂ ਏਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ ਹਨ। ਲੇਖੇ ਕਦੇ ਨਾ ਛੁੱਟੀਐ, ਖਿਨ ਖਿਨ ਭੁੱਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਆਪ ਜੀ ਨੇ ਵਿਛੜੀ ਹੋਈ ਰੂਹ ਦਾ ਭਲਾ ਕਰਨਾ, ਵਿਛੜੀ ਹੋਈ ਰੂਹ ਨੂੰ ਸਦੀਵੀ ਚਰਨਾਂ ਵਿੱਚ ਨਿਵਾਸ ਬਖਸ਼ਣਾ। ਸੇਵਕ ਪਰਿਵਾਰ ਵੱਲੋਂ ਇਸ ਵੇਲੇ ਆਪ ਜੀ ਨੂੰ ਸੁੰਦਰ ਪਹਿਸ਼ਾਕੇ ਪਹਿਨਾਏ ਗਏ ਹਨ। ਆਪ ਜੀ ਦੇ ਅੰਗਾਂ ਦੇ ਨਾਲ ਸੁਸ਼ੋਭਿਤ ਹੋਣ, ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਸੇਵਕ ਪਰਿਵਾਰਾਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਵਾਹੀਆਂ ਕਮਾਈਆਂ ਕਾਰੋਬਾਰਾਂ ਵਿੱਚ ਵਾਧੇ ਪਾਉਣੇ, ਦੇਸਾਂ ਪਰਦੇਸਾਂ ਵਿੱਚ ਚੜ੍ਹਦੀਆਂ ਕਲਾ ਕਰਨੀਆਂ, ਪਰਿਵਾਰਾਂ ਵਿੱਚ ਸਲੂਕ ਇਤਫਾਕ ਏਕਤਾ ਦੀਆਂ ਦਾਤਾਂ ਬਖਸ਼ਣੀਆਂ, ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼ ਕਰਨਾ ਅਤੇ ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣਾ ਸਤਿਗੁਰੂ ਜੀ। ਇਸ ਵੇਲੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਗੁਰੂ ਕਾ ਲੰਗਰ ਹਾਜ਼ਰ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਭ ਭੋਗ ਹਰ ਰਾਏ। ਆਪ ਜੀ ਨੂੰ ਭੋਗ ਲੱਗੇ ਸ਼ੀਤ ਪ੍ਰਸਾਦ ਗੁਰੂ ਕੀ ਦੇਗ ਅਤੇ ਪ੍ਰਸ਼ਾਦਾ ਦਾ ਕਰ ਸੇਵਤ ਵਾਹਿਗੁਰੂ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਚੈ। ਕੰਚਨ ਮਾਟੀ ਮਾਨੈ, ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਚੈ। ਕੰਚਨ ਮਾਟੀ ਮਾਨੈ। ਰਹਾਉ। ਨਾਹਿ ਨਿੰਦਿਆ ਨਾਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰਾ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿ ਨਾ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ।
ਜੋ ਗੁਰਮੁਖਾਂ ਦੇ ਜਾਣ ਉੱਤੇ ਸਤਿਗੁਰੂ ਜੀ ਨੂੰ ਯਾਦ ਕੀਤਾ।
ਆਇਆ ਉਹਨੂੰ ਵਾਪਸ ਜਾਣਾ ਪੈਂਦਾ ਹੈ। ਮਰਨ ਲਿਖਾਏ ਮੰਡਲ ਮੈਂ ਆਏ। ਇਹ ਸਭ ਤੋਂ ਪਹਿਲਾਂ ਅਸੀਂ ਮਰਨਾ ਲਿਖਾ ਕੇ ਆਏ ਹਾਂ। ਸਾਡਾ ਮਰਨ ਲਿਖਿਆ ਵਾ, ਬਾਅਦ ਦੇ ਵਿੱਚ ਸਾਡੀ ਉਮਰ ਲਿਖੀ ਆ। ਮੌਤ ਕਿਸ ਨੂੰ ਕਹਿੰਦੇ ਆ? ਗੁਰੂ ਪਿਆਰੀ ਸਾਧ ਸੰਗਤ ਜੀ, ਸਰੀਰ ਦੇ ਨਾਲੋਂ ਜਦੋਂ ਆਤਮਾ, ਜਿਹਨੂੰ ਆਪਾਂ ਰੂਹ ਕਹਿ ਦਿੰਦੇ ਆ, ਜਿਹਨੂੰ ਆਪਾਂ ਜੋਤ ਕਹਿ ਦਿੰਦੇ ਆ, ਜਦੋਂ ਸਰੀਰ ਤੋਂ ਆਤਮਾ ਵੱਖ ਹੋ ਜਾਂਦੀ ਆ, ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਆ, ਤਾਂ ਉਦੋਂ ਇਹ ਸਰੀਰ ਨੂੰ ਡਾਕਟਰ ਡੈੱਡ ਕਰਾਰ ਦੇ ਦਿੰਦੇ ਆ। ਕਿਉਂਕਿ ਵੇਖੋ, ਜਿਹੜੀ ਆਤਮਾ ਕਰਕੇ ਸਰੀਰ ਹੈ, ਕਈ ਵਾਰਾਂ ਕਈ ਐਸੇ ਪਾਰਟ ਸਰੀਰ ਦੇ ਰਹਿ ਜਾਂਦੇ, ਜਦੋਂ ਆਤਮਾ ਨਿਕਲ ਜਾਂਦੀ, ਸਰੀਰ ਜਿਹੜਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੇ ਕਈ ਪਾਰਟ ਜਿਉਂਦੇ ਰਹਿੰਦੇ ਆ। ਜਦੋਂ ਮਰਦਾ ਹੈ ਤਾਂ ਮਰਨ ਤੋਂ ਬਾਅਦ ਵੀ ਉਹਦੀਆਂ ਅੱਖਾਂ ਜਾਂ ਉਹਦੇ ਕੋਈ ਸਰੀਰ ਦੇ ਅੰਗ ਜਿਹੜੇ ਆ, ਉਹਨਾਂ 'ਚ ਅਜੇ ਜਾਨ ਰਹਿੰਦੀ ਆ। ਕਈ ਗੁਰਮੁਖ ਪਿਆਰੇ ਐਸੇ ਆ, ਜਦੋਂ ਕਈ ਚੜ੍ਹਾਈ ਕਰਦੇ ਆ ਤੇ ਚੜ੍ਹਾਈ ਕਰਨ ਤੋਂ ਪਹਿਲਾਂ ਇਹ ਕਹਿ ਦਿੰਦੇ ਆ ਕਿ ਮੇਰੀਆਂ ਅੱਖਾਂ ਦਾਨ ਕਰ ਦਿਓ। ਗੁਰਦੇ ਵੀ ਦਾਨ ਹੋ ਜਾਂਦੇ, ਸਰੀਰ ਦੇ ਕੁਝ ਅੰਗ ਜਿਹੜੇ ਆ ਉਹਨਾਂ ਵਿੱਚ ਸੱਤਿਆ ਰਹਿੰਦੀ ਆ। ਫਿਰ ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਆ ਤੇ ਕੁਝ ਅੰਗ ਜਿਹੜੇ ਸਾਡੀਆਂ ਅੱਖਾਂ ਹਨ ਜਾਂ ਸਾਡੇ ਗੁਰਦੇ ਆ, ਉਹ ਦੂਸਰੇ ਸਰੀਰ ਦੇ ਵਿੱਚ ਡਾਕਟਰ ਪਾ ਦਿੰਦੇ ਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੀ ਮੌਤ ਹੈ, ਮਹਾਰਾਜ ਨੇ ਆਖਿਆ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਵਿੱਚ, ਜਾ ਉਹਨਾਂ ਪਾਸ ਤੇ ਉਹ ਤੇਰੇ ਪੁੱਤਰ ਨੂੰ ਜਿਉਂਦਿਆਂ ਕਰ ਦੇਣਗੇ। ਹੁਣ ਸਿਰ ਤੇ ਪਤੀ ਦਾ ਵੀ ਸਾਇਆ ਨਹੀਂ ਸੀ ਤੇ ਉਸ ਸਮੇਂ ਉਹ ਮਾਈ ਆਪਣੇ ਪੁੱਤਰ ਨੂੰ ਚੁੱਕ ਕੇ ਮਹਾਤਮਾ ਬੁੱਧ ਜੀ ਦੇ ਪਾਸ ਲੈ ਆਈ ਤੇ ਕਹਿਣ ਲੱਗੀ, ਮਹਾਂਪੁਰਖੋ, ਮੇਰੇ ਪੁੱਤਰ ਨੂੰ ਜਿਉਂਦਿਆਂ ਕਰੋ। ਹੁਣ ਮਹਾਂਪੁਰਖ ਉਸ ਸਮੇਂ ਉਹਨੂੰ ਜਵਾਬ ਦਿੰਦੇ, ਉਹਦੇ ਮਨ ਦੇ ਵਿੱਚ ਦੁੱਖ ਰਹਿਣਾ ਸੀ। ਮਹਾਂਪੁਰਖ ਕਹਿਣ ਲੱਗੇ, ਚੰਗਾ ਮਾਤਾ, ਤੇਰਾ ਅਸੀਂ ਪੁੱਤਰ ਜਿਉਂਦਾ ਕਰ ਦੇਵਾਂਗੇ, ਪਰ ਸਾਡੀ ਇੱਕ ਗੱਲ ਮੰਨ। ਉਹ ਮਾਈ ਕਹਿਣ ਲੱਗੀ, ਮਹਾਂਪੁਰਖੋ ਦੱਸੋ ਕਿਹੜੀ ਗੱਲ ਮੈਂ ਤੁਹਾਡੀ ਮੰਨਾਂ, ਮੇਰਾ ਪੁੱਤਰ ਜਿਉਂਦਾ ਚਾਹੀਦਾ। ਮਹਾਂਪੁਰਖ ਕਹਿਣ ਲੱਗੇ, ਇਹ ਸ਼ਹਿਰ ਵਿੱਚ ਚਲੇ ਜਾਓ ਤੇ ਜਿਹੜੇ ਘਰ ਦੇ ਵਿੱਚੋਂ ਅਰਥੀ ਨਾ ਉੱਠੀ ਹੋਵੇ, ਉਹ ਘਰ ਦੇ ਵਿੱਚੋਂ ਇੱਕ ਮੁੱਠ ਚੌਲ ਲੈ ਕੇ ਆਉਣੇ ਆ। ਉਸ ਸਮੇਂ ਮਾਈ ਬੜੀ ਖੁਸ਼ ਹੋਈ ਤੇ ਸ਼ਹਿਰ ਦੇ ਵਿੱਚ ਗਈ ਕਿ ਮੇਰਾ ਪੁੱਤਰ ਜਿਉਂਦਾ ਹੋ ਜਾਵੇਗਾ। ਇੱਕ ਆਸ ਜਾਗੀ ਗੁਰੂ ਪਿਆਰੀ ਸਾਧ ਸੰਗਤ ਜੀ। ਉਹ ਮਾਈ ਸ਼ਹਿਰ ਦੇ ਵਿੱਚ ਮੰਗਣ ਵਾਸਤੇ ਗਈ, ਪਹਿਲੇ ਘਰ ਦਾ ਬੂਹਾ ਖੜਕਾਇਆ। ਕਹਿਣ ਲੱਗੇ, ਦੱਸੋ ਮਾਤਾ। ਕਹਿਣ ਲੱਗੀ, ਮੈਨੂੰ ਇੱਕ ਮੁੱਠ ਚੌਲ ਚਾਹੀਦੇ ਆ। ਕਹਿਣ ਲੱਗੇ, ਮਾਤਾ ਜੀ ਲਓ ਹਾਜ਼ਰ ਆ। ਪਰ ਉਸ ਸਮੇਂ ਮਾਤਾ ਨੇ ਨਾਲ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚੋਂ ਕਦੇ ਅਰਥੀ ਉੱਠੀ ਆ, ਮੌਤ ਹੋਈ ਆ ਕਿ ਨਹੀਂ? ਕਹਿਣ ਲੱਗੇ, ਮਾਤਾ ਪਤਾ ਨਹੀਂ ਕਿੰਨੀਆਂ ਕੁ ਅਰਥੀਆਂ, ਕਿੰਨੀਆਂ ਕੁ ਮੌਤਾਂ ਹੋਈਆਂ ਹਨ, ਗਿਣਤੀ ਨਹੀਂ ਕੁਝ। ਫਿਰ ਉਹ ਮਾਤਾ ਕਹਿਣ ਲੱਗੀ, ਨਹੀਂ ਰਹਿਣ ਦਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਚੌਲ ਲੈ ਕੇ ਆਏ।
ਤੇ ਪੁੱਛਿਆ, ਤੁਹਾਡੇ ਘਰ ਦੇ ਵਿੱਚੋਂ ਕਦੀ ਅਰਥੀ ਉੱਠੀ ਆ ਕਿ ਨਹੀਂ? ਮੌਤ ਘਰ ਦੇ ਵਿੱਚੋਂ ਵੀ ਇਹ ਵੀ ਜਵਾਬ ਮਿਲਿਆ। ਚੌਥੇ ਘਰ ਵਿੱਚੋਂ ਜਦੋਂ ਪੰਜਵੇਂ ਘਰ ਵਿੱਚ ਗਏ, ਕਹਿਣ ਲੱਗੀ, ਮਾਤਾ ਚੌਲ ਦਿਓ। ਉਹ ਨਾ ਬੁੱਕ ਭਰ ਕੇ ਚੌਲਾਂ ਦਾ ਲੈ ਕੇ ਆਏ ਘਰ ਵਾਲੇ। ਪਰ ਮਾਤਾ ਪੁੱਛਣ ਲੱਗੀ ਕਿ ਤੁਹਾਡੇ ਘਰ ਦੇ ਵਿੱਚੋਂ ਕੋਈ ਅਰਥੀ ਉੱਠੀ ਹੈ ਕਿ ਨਹੀਂ? ਪੰਜਵੇਂ ਘਰ ਦੇ ਵਿੱਚੋਂ ਵੀ ਇਹ ਜਵਾਬ ਮਿਲਿਆ ਕਿ ਪਤਾ ਨਹੀਂ ਕਿੰਨੀਆਂ ਅਰਥੀਆਂ ਉੱਠੀਆਂ। ਉਸ ਵੇਲੇ ਉਹ ਮਾਤਾ ਵਾਪਸ ਮੁੜੀ ਤੇ ਜਾ ਕੇ ਮਹਾਤਮਾ ਬੁੱਧ ਦੇ ਸਾਹਮਣੇ ਖੜ ਗਈ। ਮਹਾਂਪੁਰਖ ਕਹਿਣ ਲੱਗੇ, ਕਿਉਂ ਲੈ ਆਈ ਆ ਚੌਲ? ਅੱਖਾਂ ਦੇ ਵਿੱਚ ਅੱਥਰੂ ਆ। ਮਹਾਂਪੁਰਖ ਮਹਾਤਮਾ ਬੁੱਧ ਉਹ ਮਾਤਾ ਨੂੰ ਸਮਝਾਉਣ ਲੱਗੇ, ਮਾਤਾ, ਜਿਹੜੇ ਪੁੱਤਰ ਦਾ ਤੇ
ਜਿਸ ਕੀ ਆਸਾ ਤਿਸੀ ਮੌਤ ਕੈ, ਇਹੋ ਰਹਿਆ ਨਿਵਾਨ।
ਗੁਰ ਪਾਵੇ ਨਰਕ ਕੀਨੀ ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਮੋਗੇ ਵਾਲੇ, ਉਹਨਾਂ ਵੱਲੋਂ ਜੋ ਸਰੋਪੇ ਦੀ ਦਾਤ ਭੇਜੀ ਆ, ਹੁਣ ਸਰਦਾਰ ਮਹਿਲ ਸਿੰਘ ਸੇਵਾਦਾਰ ਪਹੁੰਚੇ ਆ। ਸੋ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹੋ, ਆਪ ਜੀ ਦਾ ਧੰਨਵਾਦ, ਜਿਨ੍ਹਾਂ ਨੇ ਦੁੱਖ ਦੀ ਘੜੀ ਵਿੱਚ ਹਾਜ਼ਰੀ ਭਰੀ ਆ। ਹੁਣ ਬੇਨਤੀ ਹੈ ਭਾਈ ਗੁਰਜੰਟ ਸਿੰਘ, ਉਹ ਉੱਠ ਕੇ ਸਰੋਪੇ ਦੀ ਦਾਤ ਲੈ, ਉੱਠ ਕੇ ਖੜੇ ਹੋ। ਬੋਲੇ ਸੋ ਨਿਹਾਲ। ਸੋ ਸਰੋਪੇ ਦੀ ਰਸਮ, ਪੱਗ ਦੀ ਰਸਮ ਦਾ ਜੋ ਭਾਵ ਹੁੰਦਾ ਹੈ ਕਿ ਪਿਓ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਹੁਣ ਭਾਈ ਗੁਰਜੰਟ ਸਿੰਘ ਦੇ ਸਿਰ ਤੇ ਆ। ਅੱਜ ਤੋਂ ਜਿਹੜੀਆਂ ਜ਼ਿੰਮੇਵਾਰੀਆਂ ਸਰਦਾਰ ਮਹਿਲ ਸਿੰਘ ਨੇ ਨਿਭਾਈਆਂ, ਉਹ ਭਾਈ ਹੁਣ ਗੁਰਜੰਟ ਸਿੰਘ ਨੂੰ ਬੇਨਤੀ ਆ, ਭਾਈ ਉਹਨਾਂ ਨੇ ਉਸੇ ਤਰ੍ਹਾਂ ਹੀ ਸੇਵਾ ਜ਼ਿੰਮੇਵਾਰੀਆਂ ਨਿਭਾਉਣੀਆਂ ਆਪਣੇ ਪਿਤਾ ਦੀਆਂ, ਆਪਣੇ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ। ਸੋ ਹੁਣ ਕੜਾਹ ਪ੍ਰਸ਼ਾਦੀ ਦੇ ਵਰਤ ਲਈ ਗੁਰੂ ਕਾ ਲੰਗਰ ਤਿਆਰ ਹੈ। ਆਪ ਜੀ ਨੇ ਗੁਰੂ ਕਾ